ਇੱਕ ਨਾ ਗਰੀਬ ਬੰਦੇ ਨੂੰ ਹੀਰਾ ਮਿਲਿਆ ਤੇ ਉਹਨੂੰ ਪਤਾ ਨਹੀਂ ਤਾ ਕਿ ਇਹ ਹੀਰਾ ਹੈ। ਉਹ ਗਰੀਬ ਬੰਦਾ ਉਹ ਹੀਰੇ ਨੂੰ ਇੱਕ ਮਾਮੂਲੀ ਜਿਹਾ ਪੱਥਰ ਸਮਝਦਾ ਤਾ ਤੇ ਉਹਨੇ ਪੱਥਰ ਸਮਝ ਕੇ ਉਹ ਹੀਰੇ ਦੀ ਜਮਾਂ ਕਦਰ ਨਹੀਂ ਪਾਈ। ਕਦੇ ਉਹ ਹੀਰੇ ਨੂੰ ਪੈਰਾਂ 'ਚ ਗੇਰ ਦਿੰਦਾ, ਕਦੇ ਮਿੱਟੀ 'ਚ ਰੋਲ ਦਿੰਦਾ। ਪਰ ਉਹ ਪਿੰਡ ਦਾ ਇੱਕ ਜੌਹਰੀ ਤਾ ਤੇ ਜੌਹਰੀ ਨੂੰ ਪਤਾ ਲੱਗ ਗਿਆ ਕਿ ਉਹ ਗਰੀਬ ਬੰਦੇ ਕੋਲ ਹੀਰਾ ਏ। ਉਹ ਜੌਹਰੀ ਬਹੁਤ ਚਲਾਕ ਤਾ ਤੇ ਉਹ ਗਰੀਬ ਬੰਦੇ ਕੋਲ ਜਾ ਕੇ ਕਹਿੰਦਾ, "ਆਹ ਬੇਕਾਰ ਜਿਹਾ ਭੱਦਾ ਜਿਹਾ ਪੱਥਰ ਮੈਨੂੰ ਦੇ ਦੇ।" ਜਿਹੜਾ ਗਰੀਬ ਬੰਦਾ ਉਹ ਹੱਸ ਕੇ ਕਹਿੰਦਾ, "ਲੈ, ਤੈਂ ਕਿਆ ਕਰਨਾ ਬੇਕਾਰ ਜਿਹੇ ਪੱਥਰ ਦਾ?" ਜੌਹਰੀ ਕਹਿੰਦਾ, "ਇਹ ਮੇਰੇ ਕੰਮ ਆਊਗਾ।" ਤਾਂ ਗਰੀਬ ਬੰਦਾ ਕਹਿੰਦਾ, "ਚੱਲ ਮੁੱਲ ਪਾ ਲੈਂਦੇ ਆ, ਦੱਸ ਕਿੰਨਾ ਰੇਟ ਦਊਂਗਾ ਮੈਨੂੰ ਇਹਦਾ?" ਤਾਂ ਜਿਹੜਾ ਜੌਹਰੀ ਹੈ, ਜੌਹਰੀ ਕਹਿੰਦਾ, "2 ਕੌਡੀਆਂ ਦਊਂਗਾ।" ਤਾਂ ਜਿਹੜਾ ਗਰੀਬ ਬੰਦਾ ਹੈ, ਉਹ ਤਾਂ ਬਹੁਤ ਖੁਸ਼ ਹੋ ਗਿਆ, ਕਹਿੰਦਾ, "ਲੈ," ਕਹਿੰਦਾ, "ਬੇਕਾਰ ਜਿਹੇ ਪੱਥਰ ਦੇ ਮੈਨੂੰ ਫ੍ਰੀ 'ਚ 2 ਕੌਡੀਆਂ ਮਿਲ ਰਹੀਆਂ।" ਤਾਂ ਉਹ ਜੌਹਰੀ ਉਹਨੂੰ 2 ਕੌਡੀਆਂ ਦੇ ਦਿੰਦਾ ਹੈ ਤੇ ਹੀਰਾ ਲੈ ਲੈਂਦਾ ਹੈ। ਪਰ ਜਦ ਉਹ ਜੌਹਰੀ ਹੀਰੇ ਨੂੰ ਆਪਣੇ ਹੱਥ 'ਚ ਧਰਦਾ ਹੈ ਨਾ, ਤਾਂ ਉਹ ਹੀਰੇ ਦੇ ਦੋ ਟੋਟੇ ਹੋ ਜਾਂਦੇ ਆ। ਤੇ ਜਿਹੜਾ ਜੌਹਰੀ ਹੈ, ਜੌਹਰੀ ਹੀਰੇ ਨੂੰ ਪੁੱਛਦਾ ਹੈ, ਕਹਿੰਦਾ, "ਮੈਂ ਤਾਂ ਤੈਨੂੰ ਵਧੀਆ ਜਗ੍ਹਾ ਲੈ ਕੇ ਚੱਲਿਆ ਤਾ, ਮੈਂ ਤਾਂ ਤੇਰੀ ਸਾਂਭ ਸੰਭਾਲ ਕਰਨੀ ਤੀ, ਕਦਰ ਕਰਨੀ ਤੀ, ਉਹ ਬੰਦੇ ਨੇ ਤੈਨੂੰ ਪੈਰਾਂ 'ਚ ਰੋਲਿਆ ਹੋਇਆ ਤਾ। ਕਹਿੰਦਾ, ਤੂੰ ਉਹਦੇ ਕੋਲ ਤਾਂ ਟੁੱਟਿਆ ਨਹੀਂ, ਮੇਰੇ ਹੱਥ 'ਚ ਆਂਦੀ ਸਾਰ ਏ ਟੁੱਟ ਗਿਆ।" ਤੇ ਇਹ ਗੱਲ ਤੇ ਹੀਰੇ ਨੇ ਜਵਾਬ ਦਿੱਤਾ। ਹੀਰਾ ਕਹਿੰਦਾ, "ਉਹ ਬੰਦਾ ਤਾਂ ਕਮਲਾ ਤਾ, ਗਰੀਬ ਤਾ, ਉਹਨੂੰ ਮੇਰੀ ਕਦਰ ਨਹੀਂ ਤੀ ਪਤਾ, ਤਾਂ ਹੀ ਉਹਨੇ ਮੈਨੂੰ ਪੈਰਾਂ 'ਚ ਰੋਲਿਆ ਹੋਇਆ ਤਾ।" ਕਹਿੰਦਾ, "ਪਰ ਤੂੰ ਤਾਂ ਜੌਹਰੀ ਐ, ਤੈਨੂੰ ਤਾਂ ਮੇਰੀ ਕਦਰ ਪਤਾ ਤੀ ਨਾ।" ਕਹਿੰਦਾ, "ਪਰ ਤੈਂ ਵੀ ਮੇਰਾ ਮੁੱਲ 2 ਕੌਡੀਆਂ ਪਾਇਆ।" ਤਾਂ ਇਹ ਤੋਂ ਨਾ ਮੈਂ ਤੁਹਾਨੂੰ ਇੱਕ ਗੱਲ ਸਮਝਾਣੀ ਚਾਹੁੰਦਾ, ਜਿਹੜਾ ਬੰਦਾ ਆਪਣੀ ਕਦਰ ਨਹੀਂ ਨਾ ਕਰਦਾ, ਉਹ ਤੋਂ ਨਾ ਆਪਣੀ ਸੈਲਫ ਰਿਸਪੈਕਟ ਲੈ ਕੇ ਖੁਸ਼ੀ ਖੁਸ਼ੀ ਆਪਣੇ ਆਪ ਹੀ ਦੂਰ ਹੋ ਜੂਗੇ ਨਾ, ਤਾਂ ਵਧੀਆ ਰਹੂਗੇ, ਜ਼ਿੰਦਗੀ ਜੀਉਣੀ ਸੌਖੀ ਹੋ ਜੂਗੀ। ਕਿਤੇ ਐਵੇਂ ਨਾ ਹੋਵੇ ਜਿੱਕਣਾ ਹੀਰਾ ਟੁੱਟਿਆ ਨਾ, ਉਵੇਂ ਆਪਾਂ ਨੂੰ ਟੁੱਟਣਾ ਪੈ ਜਾਵੇ।
ਹੌਲੀ ਹੌਲੀ ਅੱਖਾਂ ਮੂਹਰੋਂ ਦੂਰ ਹੁੰਦੀ ਗਈ, ਮੇਰੀ ਉਹਨੂੰ ਪਾਉਣ ਦੀ ਔਕਾਤ ਮੁੱਕ ਗਈ।